ਤੁਹਾਨੂੰ ਸਾਰਿਆਂ ਨੂੰ ਜਿੱਦਾਂ ਪਤਾ ਹੈ ਕਿ ਕੱਲ ਜ਼ਿਲ੍ਹਾ ਗੁਰਦਾਸਪੁਰ ਅਤੇ ਦਿਲਾ ਬਟਾਲਾ ਦੇ ਵਿੱਚੇ ਦੋ ਆ ਫਾਇਰ ਆਮ ਦੀ ਜਿਹੜੀ ਵਾਰਦਾਤ ਜਿਹੜੀ ਅੰਜਾਮ ਦਿੱਤੀ ਗਈ ਸੀ। ਉਸੇ ਸੰਦਰਭ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹਾਂ ਕਿ ਕੱਲ ਇਵਨਿੰਗ ਸਵੇਰ 9:00 ਦੇ ਅਰਾਊਂਡ ਜਿਹੜਾ ਹੈਗਾ ਵਡਾਲਾ ਬੰਗ ਜਿਹੜਾ ਪੀਐਸ ਕਲਾਨੌਰ ਹੈ ਉਥੇ ਇੱਕ ਮੈਡੀਕਲ ਸ਼ਾਪ ਤੇ ਜਿਹੜਾ ਹੈਗਾ ਫਾਇਰ ਹੋਇਆ ਸੀ। ਐਂਡ ਉਸ ਤੋਂ ਬਾਅਦ ਅਸੀਂ ਸਾਡੀ ਟੀਮਾਂ ਉੱਥੇ ਪਹੁੰਚ ਗਈ ਸੀਗੀ। ਐਂਡ ਟੀਮ ਨੇ ਪੂਰਾ ਚੈੱਕ ਕੀਤਾ ਸਾਡੇ ਐਸਪੀ ਸਾਹਿਬਾਨ ਡੀਐਸਪੀ ਸਾਹਿਬਾਨ ਸਾਰੇ ਮੌਕੇ ਤੇ ਸੀ ਇਮੀਡੀਟਲੀ ਜੇ ਸਟਡੀ ਹੈਗੀ ਡੀਐਸਪੀ ਡੀਐਸਪੀ ਡੀ ਅਤੇ ਜਿਹੜਾ ਹੈਗਾ ਡੀਐਸਪੀ ਕਲਾਨਾ ਉਹ ਦੇ ਨਾਲ ਨਾਲ ਸਾਡੀ ਜਿਹੜੀ ਸਪੈਸ਼ਲ ਬਾਂਡ ਦੀ ਟੀਮ ਹੈ ਐ ਸਪੈਸ਼ਲ ਟੀਮ ਹੈ ਸੀਆਈਏ ਐਂਡ ਕਲਾਨਾ ਥਾਣੇ ਦੀ ਟੀਮ ਹੈ ਇਹਨਾਂ ਦੀ ਅਸੀਂ ਵਕਫ ਵਕਫ ਟੀਮਾਂ ਬਣਾਈਆਂ ਹੈ ਜੀ ਐਂਡ ਅਸੀਂ ਇਹਦੇ ਤੇ ਕੇਸ ਤੇ ਕੰਮ ਕੀਤਾ ਸੀ ਤੋ ਅਸੀਂ ਬੜੀ ਛੇਤੀ ਜਿਹੜਾ ਹੈਗਾ ਜਿਹੜੇ ਫਾਇਰ ਕਰਨ ਵਾਲੇ ਜਿਹੜੇ ਦੋ ਇੱਕ ਮੁੰਡਾ ਸੀਗਾ ਦੋ ਮੁੰਡੇ ਜਿਹੜੇ ਹੈਗੇ ਸ਼ਗਜੀ ਤਸਾਬੀ ਅਤੇ ਲੌਕਪੀਤ ਲੌ ਆ ਇੱਕ ਇਲਾ ਲਾਲ ਸਿੰਘ ਨਹਿਣਾੜਾ ਆਗਾ ਦੂਸਰਾ ਢੇਰਾ ਬਾਬਾ ਨਾਨਕ ਦਾ ਰਣਾ ਆਗਾ ਅਸੀਂ ਦੋਨੋਂ ਗਿਫਟਾਰ ਕਰ ਲਏ ਇਹਨਾਂ ਤੋਂ ਇੱਕ 30 ਬੋਲ ਦਾ ਪਿਸਟਲ ਇੱਕ ਬੱਤੀ ਬੋਲ ਦਾ ਪਿਸਟਲ ਅਲੋਂਗ ਵਿਦ 8 ਜਿੰਦਾ ਜਿਹੜੇ ਕਾਤੂ ਸਗੇ ਰਾਉਂਡ ਹੈ ਉਹ ਅਸੀਂ ਹੈ ਨਾਮਜ ਕੀਤੇ ਹੈਗੇ ਤੋ ਅਸੀਂ ਜਿਹੜਾ ਹੈਗਾ ਐ ਸਾਰਿਆਂ ਨੇ ਅਸੀਂ ਜਦੋਂ ਚੈੱਕ ਕੀਤਾ ਹੈਗਾ ਅਸੀਂ ਇਹਨਾਂ ਨੂੰ ਪੁੱਛਗਿਛ ਵੀ ਕੀਤੀ ਹੈਗੀ ਤਾਂ ਸਾਨੂੰ ਪਾਇਆ ਕਿ ਵੀ ਇਹਨਾਂ ਨੇ ਜਿਹੜੀ ਹੈਗੀ ਇੱਕ ਉਹਦੇ ਹੀ ਜਸਟ ਬਾਦ ਜਿਹੜੀ ਹੈਗੀ ਜਦੋਂ ਵਾਰਦਾਤ ਨੂੰ ਅੰਜਾਮ ਦਿੱਤਾ ਸੀਗੇ ਉਹਦੇ ਜਸਟ ਬਾਦ ਜਿਹੜਾ ਹੈ ਇਹਨਾਂ ਨੇ ਪਿੰਡ 달ਮ ਜਿਹੜਾ ਹੈਗਾ ਜ਼ਿਲ੍ਹਾ ਡੇਰਾ ਬਾਬਾ ਨਾਨਕ ਜਿਹੜਾ ਹੈਗਾ ਜਿਲ੍ਹਾ ਬਟਾਲਾ ਪੁਲਿਸ ਡਿਸਟ੍ਰਿਕਟ ਬਟਾਲਾ ਦੇ ਇੱਕ ਵਾਰਦਾਤ ਇਹਨਾਂ ਨੇ ਕੀਤੀ ਸੀਗੀ ਜਿੱਥੇ ਇਹਨਾਂ ਨੇ ਇੱਕ ਡਾਕਟਰ ਜਿਹੜਾ ਹੈਗਾ ਇੱਕ ਲੋਕਲ ਜਿਹੜਾ ਆਰਐਮਪੀ ਡਾਕਟਰ ਜਿਹੜਾ ਇੱਥੇ ਜਿਨ੍ਹਾਂ ਦੀ ਮੈਡੀਕਲ ਸ਼ੋਪ ਸੀ ਉੱਥੇ ਖੜਾ ਕੀਤਾ ਸੀ ਐਂਡ ਉਹਨਾਂ ਦੇ ਹੱਥ ਦੇ ਵਿੱਚ ਵੀ ਗੋਲੀ ਲੱਗੀ ਸੀਗੀ ਤੋਂ ਉਹਨਾਂ ਦੇ ਜਾਣ ਲੈਵਾ ਅਮਲਾ ਵੀ ਇਹਨਾਂ ਨੇ ਕੀਤਾ ਸੀ ਇਹ ਦੋਨੋਂ ਸੀ ਅਸੀਂ ਦੋਰੇ ਦੋਨੋਂ ਕੇਸਿਸ ਹੈਗੇ ਅਸੀਂ ਦੋਨੋਂ ਕੇਸਿਸ ਜਿਹੜੇ ਹੈਗੇ ਇਹਦੇ 'ਚ ਅਸੀਂ ਟੈਸਟ ਜਿਹੜਾ ਹੈਗੇ ਕਰ ਲਿਆ ਸਰ ਮਕਸਦ ਕੀ ਕੋਪੀ ਲਾਣਾ ਕੀ ਮਕਸਦ ਹੈ ਨਾ ਮੈਡੀਕਲ ਸਟੋਰ ਦੋਨੋਂ ਸੇਮ ਪਰਸਨ ਕੋਈ ਜੋ ਪ੍ਰਾਇਮਰ ਫੈਸਾ ਹੀ ਪਾਇਆ ਗਿਆ ਹੈ ਕਿ ਜਿਹੜਾ ਲਾਉਪਰੀ ਤੋਂ ਜੈ ਸਮਜੀਤ ਹੈ ਸਭ ਇਹਨਾਂ ਦੋਨਾਂ ਹੀ ਦੋਨਾਂ ਦਾ ਹੀ ਇਨਵੋਲਵਮੈਂਟ ਇਨ ਦੋਨਾਂ ਇਨਸੀਡੈਂਟ ਦੇ ਵਿੱਚ ਮੈਡੀਕਲ ਸਟੋਰ ਮੈਡੀਕਲ ਸਟੋਰ ਆਵੇ ਤੇ ਜਿਹੜਾ ਜਿਹੜਾ ਪਹਿਨਸਾ ਹੀ ਅਭੀ ਤੱਕ ਸਮਝ ਆਇਆ ਹੈ ਕਿ ਉਹਦੇ ਤੋਂ ਇਹਨਾਂ ਨੇ ਘੋਤੀ ਹੋਣੀ ਸੀ ਤੋ ਉਹਦੀ 50 ਲੱਖ ਦੇ ਅਰਾਊਂਡ ਜਿਹੜੇ ਕਿ 50 ਦੀ ਡਿਮਾਂਡ 50 ਸੀਗੀ ਐਂਡ ਜਿਹੜਾ ਦੂਸਰਾ ਜਿਹੜਾ ਇਨਸੀਡੈਂਟ ਹੈਗਾ ਉਹ ਉਹ ਉਹਦਾ ਅਸੀਂ ਮੋਟਿਵ ਜਿਹੜਾ ਹੈਗਾ ਪਤਾ ਕਰ ਰਹੇ ਹਾਂ ਬਾਕੀ ਸਾਡਾ ਬਟਾਲਾ ਪੁਲਿਸ ਨਾਲ ਵੀ ਤਾਲਮੇਲ ਹੈਗਾ ਕਿ ਅਸੀਂ ਉਹ ਵੀ ਚੈੱਕ ਕਰ ਰਹੇ ਹਾਂ ਜਿਹੜੇ ਆ ਜਿਹੜਾ ਹੈਗਾ ਅਮਰਿਤ ਦੱਲਮ ਨਾਮ ਦਾ ਇੱਕ ਵਿਅਕਤੀ ਹੈਗਾ ਜਿਹੜਾ ਯੂਐਸ ਬੈਠਾ ਹੈਗਾ ਉਹਦੇ ਕਹਿੰਦੇ ਕੀਤੀ ਹੋਈ ਹੈ ਅਸੀਂ ਉਹ ਵੀ ਜਿਹੜਾ ਹੈਗਾ ਸਹੀ ਉਹਦਾ ਵੀ ਰੂਲ ਅਸੀਂ ਸਟੈਬਲਿਸ਼ ਕਰੇਗੇ ਇਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਐਜ਼ ਆਫ ਨਾਉ ਨਹੀਂ ਫਰਸਟ ਇਨਸੀਡੈਂਟ ਤੇ ਹੀ ਆ ਮਿਲੇਗਾ ਇਸ ਤੋਂ ਪਹਿਲਾਂ ਇਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈਗਾ ਉਮਰ ਕਿੰਨੀ ਕਰਦੇ ਨਾਲ ਉਮਰ 20 ਤੋਂ 25 ਸਾਲ ਦੇ ਵਿੱਚ ਹੈ ਜੀ ਸਰ ਇਹਨਾਂ ਨੇ ਪਹਿਲਾਂ ਵੀ ਕੋਈ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਿੱਦਾਂ ਪਹਿਲਾਂ ਵੀ ਜਿੱਦਾਂ ਕੋਈ ਇਨਸੀਡੈਂਟ ਹੋਇਆ ਗੋਲੀਆਂ ਨਾਲ ਨਹੀਂ ਐਜ਼ ਆਫ ਨਾਉ ਤੋ ਜਿਹੜਾ ਹੈਗਾ ਫਾਇਰ ਵਿੱਚ ਫਸਾਈ ਤੋਂ ਸਾਨੂੰ ਆਹੀ ਦੋ ਇਨਸੀਡੈਂਟ ਲੱਭੇ ਹੈਗੇ ਬਾਕੀ ਸੀ ਇਹਨੂੰ ਚੈੱਕ ਕਰ ਰਹੇ ਹੈਗੇ ਕਿ ਇਹਨਾਂ ਦੇ ਵੱਲੋਂ ਕੋਈ ਜਿਹੜੀ ਵਾਪਦਤ ਪੰਜਾਬ ਦਿੱਤੀ ਗਈ ਨਹੀਂ ਦਿੱਤੀ ਗਈ ਜਾਂ ਕਿਸੇ ਵਾਪਦਤ ਦੇ ਵਿੱਚ سپورਟ ਦਿੱਤਾ ਨਹੀਂ ਦਿੱਤਾ ਉਹ ਸਾਰੇ ਅਸੀਂ ਜਿਹੜਾ ਪਹਿਲੂ ਹੈ ਉਹਨਾਂ ਤੇ ਜਿਹੜੇ ਹੈਗੇ ਅਸੀਂ ਕੰਮ ਕਰੇਗੇ ਅਸੀਂ ਬੜੇ ਹੀ ਰਿਕੋਰਡ ਟਾਈਮ ਦੇ ਵਿੱਚ ਜਿਹੜਾ ਹੈਗਾ ਦੋ ਜਿਹੜੀ ਹੈਗੀ ਫਾਇਰਿੰਗ ਦੀ ਜਿਹੜੀ ਵਾਪਦਤ ਹੈ ਉਹਨੂੰ ਬੜੀ ਜਿਹਨੂੰ ਕਹਿੰਦੇ ਹੈਗੇ ਪ੍ਰੋਫੈਸ਼ਨਲ ਤਰੀਕੇ ਨਾਲ ਜਿਹੜਾ ਹੈਗਾ ਸਿਟੂ ਜਿਹੜਾ ਹੈਗਾ ਤੋਂ ਇਹ ਤਾਂ ਇਹ ਤੋਂ ਵੱਧ ਵੀ ਹੋ ਸਕਦੇ ਆ ਦੇਖੋ ਉਹ ਤਾਂ ਇਨਵੈਸਟੀਗੇਸ਼ਨ ਦੇ ਉੱਪਰ ਹੈਗਾ ਕਿ ਕੀ ਕੀ ਹੈਗਾ ਐਟ ਥਿਸ ਪੁਆਇੰਟ ਆਫ ਟਾਈਮ ਅਸੀਂ ਇਹਦੇ 'ਚ ਕਮੈਂਟ ਨਹੀਂ ਕਰ ਸਕਦੇ ਕਿ ਇਨਵੈਸਟੀਗੇਸ਼ਨ ਇੱਕ ਹੈ ਕਿ ਉਹ ਉਹ ਬੜਾ ਹੀ ਡਾਇਨਾਮਿਕ ਹੈ ਕਿ ਅਸੀਂ ਇਹਦੇ 'ਚ ਕਿਹੜੀ ਉਹਦੇ ਤੇ ਡਿਪੈਂਡ ਕਰੋ ਜਿਹੜਾ ਵਿਦੇਸ਼ ਬੈਠਾ ਲੜਕਾ ਉਹਦੇ ਸਬੰਧ ਚ ਕੌਣ ਦੇ ਹੈਗੇ ਨੇ ਜੀ ਉਹ ਸਾਰੀ ਜੀ ਇਨਵੈਸਟੀਗੇਸ਼ਨ ਦਾ ਸਬਜੈਕਟ ਸਰ ਫਰਦੇ ਆ ਜਾਂ ਕੋਈ ਕੰਪਨੀ ਨਹੀਂ ਜੀ ਨਹੀਂ ਇਹੋ ਇਹ ਜੋ ਸਨਾਉਤ ਹੋ ਇਹਨਾਂ ਦਾ ਪੜਾਈ ਨਾਲ ਕੋਈ ਰਿਲੇਸ਼ਨ ਨਹੀਂ ਵੈਪਨ ਸਰ ਇੰਡੀਅਨ ਹੈ ਜਾਂ ਤਕੋ ਉਹ ਸਾਰੇ ਅਸੀਂ ਚੈੱਕ ਕਰੇਗੇ ਕਿ ਵੈਪਨ ਕਿੱਥੋਂ ਆਏ ਇਹਨਾਂ ਨੂੰ ਕੌਣ ਸਪਲਾਈ ਕੀਤੀ ਉਹ ਸਾਰਾ ਇਨਵੈਸਟੀਗੇਸ਼ਨ ਅਸੀਂ ਦੇਖਾਂਗੇ ਜਿਹੜੇ ਕਿੰਨੇ ਕਿੰਨੇ ਕੀ ਕੀ ਕੀਤਾ ਥੈਂਕ ਯੂ